ਦੇਖੋ, ਅੱਜ ਬਹੁਤ ਵੱਡੀ ਜਿਹੜੀ ਸਾਡੇ ਪੰਜਾਬ ਨੂੰ ਮਾਰ ਪਈ ਹੈ। ਦੇਖੋ, ਅਸੀਂ ਪਹਿਲੀ ਗੱਲ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ, ਇਹ ਗੁਰੂਆਂ ਦੀ ਧਰਤੀ ਹੈ, ਤੂੰ ਕਿਰਪਾ ਕਰ, ਮਿਹਰ ਕਰ, ਇਸ ਆਪਦਾ ਦੇ ਵਿੱਚੋਂ ਸਾਨੂੰ ਕੱਢ। ਸੋ ਬਹੁਤ ਵੱਡਾ ਨੁਕਸਾਨ ਜਿਹੜਾ ਲੋਕਾਂ ਦਾ ਹੋਇਆ ਤੇ ਉਹਦੇ ਅੱਜ ਦੇਖੋ, ਸਾਡੇ ਇਹ ਸਿੱਖ ਕੌਮ 'ਚ ਜਾਂ ਸਾਡੇ ਧਰਮ ਦੇ ਵਿੱਚ ਇਹ ਹੈਗਾ ਵੀ ਔਖੇ ਵੇਲੇ ਹਰ ਇੱਕ ਦੀ ਜਿਹੜਾ ਸਿੱਖ ਹੈ ਉਹ ਬਾਂਹ ਫੜਦਾ। ਸੋ ਅੱਜ ਉਹਦੇ ਤਹਿਤ ਹੀ ਅੱਜ ਲੋਕ ਹਿੱਤ ਮਿਸ਼ਨ ਵੱਲੋਂ ਤੇ ਹਲਕੇ ਦੀ ਸਾਰੀ ਸੰਗਤ ਵੱਲੋਂ ਇੱਥੇ ਅੱਜ ਉਸ ਜੋ ਬਿਪਤਾ ਪਈ ਹੋਈ ਹੈ, ਰਾਸ਼ਨ ਦਾ ਲੋੜ ਹੈ, ਭਾਵੇਂ ਚਾਰੇ ਦੀ ਲੋੜ ਹੈ ਜਾਂ ਦਵਾਈਆਂ ਦੀ ਲੋੜ ਹੈ, ਉਹ ਸਾਰਾ ਕੁਝ ਇਹ ਜਿਹੜਾ ਇੱਥੇ ਅੱਜ ਸੰਗਤ ਇਕੱਠਾ ਕਰਕੇ ਜਿਹੜਾ ਲੈ ਕੇ ਜਾ ਰਹੀ ਹੈ। ਮੈਨੂੰ ਵੀ ਇਹਨਾਂ ਦਾ ਮੈਸੇਜ ਮਿਲਿਆ ਸੀ, ਮੈਂ ਵੀ ਆਇਆ ਤੇ ਤਿਲ ਫੁੱਲ ਜੋ ਹੈ ਮੈਂ ਵੀ ਦੇ ਕੇ ਜਾ ਰਿਹਾ। ਸੋ ਮੈਂ ਕਹਿੰਦਾ ਵੀ ਇਹ ਚੰਗੀ ਗੱਲ ਹੈ, ਬਹੁਤ ਵਧੀਆ ਵੀ ਕਿਸੇ ਦੀ ਸਾਡੇ ਹੀ ਭਰਾ ਨੇ ਉਹ, ਤੇ ਔਖੇ ਵੇਲੇ ਜਦ ਅਸੀਂ ਜਾ ਕੇ ਗੁਜਰਾਤ ਦੇ ਵਿੱਚ, ਔਖੇ ਵੇਲੇ ਜਾ ਕੇ ਅਸੀਂ ਐਮਪੀ 'ਚ ਜਾਂ ਹੋਰ ਜਗ੍ਹਾ ਅਸੀਂ ਬਾਂਹ ਫੜਦੇ, ਇਹ ਤਾਂ ਆਪਣੇ ਭਰਾ ਨੇ। ਸੋ ਮੈਂ ਸੰਗਤ ਨੂੰ ਬੇਨਤੀ ਵੀ ਕਰੂੰਗਾ ਵੀ ਵੱਧ ਤੋਂ ਵੱਧ ਜੋ ਤੁਸੀਂ ਕਰ ਸਕਦੇ, ਜਿਸ ਤਰ੍ਹਾਂ ਦਾ ਕਰ ਸਕਦੇ ਆ, ਇਸ ਉਹਦੇ 'ਚ ਜ਼ਰੂਰ ਯੋਗਦਾਨ ਪਾਓ ਜੀ।